ਦੇ ਵਿੱਚ ਕੈਂਪ ਲਗਾਇਆ ਗਿਆ ਹੈ, ਕਿੰਨਾ ਦੇ ਲੋਕੀ ਜਿਨ੍ਹਾਂ ਦੇ ਕੰਮ ਰੁਕੇ ਸੀ ਕਰਵਾਏ ਨੇ, ਔਰ ਕੀ ਕਹਿਣਾ ਚਾਹੁੰਦੇ ਹੋ?
ਇਹ United Cycle part ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ। ਅੱਜ ਵੀ ਸਾਡੇ ਪ੍ਰਧਾਨ ਜੀ ਨੇ ਅਤੇ ਸਮੁੱਚੀ ਟੀਮ ਨੇ, ਜਿਹੜੇ ਇੱਥੇ ਸਰਹਾਲੀ ਸਾਹਿਬ, ਭੋਗਲ ਸਾਹਿਬ ਸਾਰੇ ਇਸ ਵੇਲੇ ਵੀ ਹਾਜ਼ਰ ਨੇ, ਉਹਨਾਂ ਨੇ ਕੈਂਪ ਲਾਇਆ ਹੋਇਆ। ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ ਸਾਰੇ ਕਾਰਪੋਰੇਸ਼ਨ ਵਾਲੇ, ਪਲੱਸ ਜੇ ਕੋਈ ਕਾਉਂਸਲਰ ਦੀ ਕਿਸੇ ਨੇ ਮੋਹਰ ਲਵਾਉਣੀ ਹੁੰਦੀ ਹੈ, ਕੋਈ ਲੋੜ ਪੈਂਦੀ ਹੈ ਉਹਦੇ ਵਾਸਤੇ।
ਕਿਹੜੇ ਕਿਹੜੇ ਕੰਮ ਲੋਕਾਂ ਦੇ ਜਿਹੜੇ ਲੁਕੇ ਹੋਏ ਜਿਹੜੇ ਹੋ ਰਹੇ?
ਇੱਥੇ ਮੇਨ ਹੈਗਾ ਸਾਡਾ ਫੈਕਟਰੀ ਲਾਇਸੈਂਸ, ਬਾਕੀ ਪ੍ਰਾਪਰਟੀ ਟੈਕਸ, ਸੀਵਰ ਪਾਣੀ ਦਾ ਬਿੱਲ, ਹੋਰ ਕੋਈ ਵੀ ਅਦਾਇਗੀ, ਸੁਪਰਡੈਂਟ ਸਾਹਿਬ ਵੀ ਇੱਥੇ ਬੈਠੇ ਨੇ, ਤਾਂ ਕਰਕੇ ਜਿਹੜਾ ਵੀ ਕੰਮ ਹੋਵੇ ਕਾਰਪੋਰੇਸ਼ਨ ਦਾ ਉਹ ਇੱਥੇ ਅੱਜ ਹੋ ਰਿਹਾ।
ਲੋਕਾਂ ਦਾ ਪਬਲਿਕ ਦੀ ਆਵਾਜ਼ ਪਹੁੰਚ ਚੁੱਕੀ ਹੋਈ ਹੈ ਜਿਹੜਾ ਲਗਾਇਆ ਗਿਆ ਹੈ।
ਹਾਂਜੀ,
ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ ਸੀ ਲੋਕਾਂ ਦਾ ਆਵਾਜ਼ ਪਹੁੰਚਾਉਣ ਦਾ ਵੀ ਜਿਹੜਾ ਇੱਥੇ ਕੈਂਪ ਲਗਾਇਆ ਗਿਆ ਹੈ?
ਅਸੀਂ ਕਹਿੰਦੇ ਵੀ ਇਹਨਾਂ ਦਾ ਲਾਹਾ ਲਓ। 31 ਤੱਕ ਜਿਹੜੀ ਇਹ ਸਾਨੂੰ ਰਿਬੇਟ ਮਿਲਦੀ ਆ, ਨਹੀਂ ਤਾਂ ਉਹ 31 ਤੋਂ ਬਾਅਦ ਉਹ ਰਿਬੇਟ ਮਰ ਜਾਣੀ ਆ। ਪਾਣੀ ਸੀਵਰ ਤੇ ਵੀ 10% ਟੈਕਸ ਐਕਸਟਰਾ ਲੱਗ ਜਾਣਾ, ਪਲੱਸ ਤੇ ਪੈਨਲਟੀ ਲੱਗ ਜਾਂਦੀ ਆ, 18% ਵਿਆਜ ਲੱਗਦਾ। ਇਸ ਕਰਕੇ ਉਹ ਤੋਂ ਬਚਣ ਲਈ ਆਪਾਂ ਜਿਹੜੀ ਅਦਾਇਗੀ ਆ ਉਹ 31 ਤੋਂ ਪਹਿਲਾਂ ਪਹਿਲਾਂ ਕਰ ਦਈਏ। ਉਸੇ
ਕਿਹੜੇ ਹਲਕੇ ਦੇ ਵਿੱਚ ਆ ਰਿਹਾ ਜੀ? ਕਿਹੜੇ ਹਲਕੇ ਦੇ ਵਿੱਚ?
ਇਹ ਹਲਕਾ ਕੋਈ ਹੋਵੇ, ਵੈਸੇ ਆਤਮ ਨਗਰ ਹਲਕਾ ਹੈ, ਪਰ ਇੱਥੇ ਕੋਈ ਵੀ ਆ ਸਕਦਾ, ਕਿਉਂਕਿ United Cycle ਵਾਰਡ ਦੇ ਮੈਂਬਰ ਫੋਕਲ ਪੁਆਇੰਟ ਤੋਂ ਵੀ ਨੇ, ਹਰ ਪਾਸ ਪੂਰੇ ਸ਼ਹਿਰ ਤੋਂ ਨੇ।
ਜ਼ੋਨ B ਤੇ ਸੀ ਦਾ।
ਹਾਂ, 20 ਤੇ ਸੀ ਜੇ ਇੱਥੇ ਜਿਹੜੇ ਅਧਿਕਾਰੀ ਆ ਉੱਥੇ ਬੈਠੇ ਨੇ।
ਤੁਸੀਂ ਕਿੰਨੇ ਨੰਬਰ ਵਾਰਡ ਤੋਂ ਸਰ? ਕਿੰਨੇ ਨੰਬਰ ਵਾਰਡ?
ਮੈਂ 44 ਨੰਬਰ ਵਾਰਡ ਤੋਂ ਹਾਂ।
ਧੰਨਵਾਦ। ਪਰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਦੇ ਕੈਂਪ ਲਗਾਇਆ ਗਿਆ?
ਮੈਂ Surinderpal Singh Makkar, propaganda secretary, United Cycle Parts Association. ਅੱਜ ਇੱਥੇ ਸਾਡੇ ਐਸੋਸੀਏਸ਼ਨ ਦੇ ਵਿੱਚ ਕੈਂਪ ਲੱਗਿਆ, ਪ੍ਰਾਪਰਟੀ ਟੈਕਸ, ਫੈਕਟਰੀ ਦੇ ਲਾਇਸੈਂਸ ਅਤੇ ਪਾਣੀ ਸੀਵਰੇਜ ਦੇ ਬਿੱਲ। ਅਤੇ ਸਾਡੇ ਮੈਂਬਰ ਅਤੇ ਹੋਰ ਪਬਲਿਕ ਨੂੰ ਬਹੁਤ ਹੀ ਸਹੂਲਤ ਮਿਲੀ ਹੈ ਇਸ ਕੈਂਪ ਨਾਲ। ਐਮਐਲਏ ਸਾਹਿਬ ਨੇ ਬਹੁਤ ਹੀ ਸਾਡਾ ਸਹਿਯੋਗ ਦਿੱਤਾ ਤੇ ਸਾਰੇ ਹੀ ਬਹੁਤ ਆਪਣਾ ਬਹੁਤ ਈਜ਼ੀ ਵੇ ਦੇ ਨਾਲ ਸਾਰਾ ਕੰਮ ਹੋ ਰਿਹਾ, ਕੋਈ ਖੱਜਲ ਖੁਆਰੀ ਦੇ ਕੰਮ ਨਹੀਂ। ਅਸੀਂ ਹੁੰਮ ਹੁਮਾ ਕੇ ਅਪੀਲ ਕਰਦੇ ਹਾਂ, ਸਾਰੇ ਹੁੰਮ ਹੁਮਾ ਕੇ ਇੱਥੇ ਆਓ ਤੇ ਆਪਣਾ ਲਾਭ ਉਠਾਓ।
ਸਰ, ਆਮ ਆਦਮੀ ਪਾਰਟੀ ਦੇ ਵੱਲੋਂ ਆਮ ਸਰਕਾਰ ਕਿਹਾ ਜਾਂਦਾ ਹੈ, ਲੋਕਾਂ ਦੇ ਜਿਹੜੇ ਟੈਕਸ ਨੇ ਉਹ ਨੋਰਮਲ ਵੇ ਦੇ ਨਾਲ ਜਿਹੜੇ ਕਾਰਪੋਰੇਸ਼ਨ ਦੇ ਇੰਸਪੈਕਟਰ ਨੇ ਉਹ ਭਰੇ ਜਾ ਰਹੇ ਨੇ। ਜਿਹੜੀ ਅਸੈਸਮੈਂਟ ਸਵਾਲ ਨੌਲੇਜ ਆਇਆ ਸਾਡੇ, ਇੱਕ ਅਸੈਸਮੈਂਟ ਬਣਾਈ ਗਈ ਇੰਸਪੈਕਟਰ ਵੱਲੋਂ, ਪਹਿਲਾਂ ਉਹ 43,000 ਸਮਥਿੰਗ ਦੀ ਬਣਾਈ ਗਈ, ਬਾਅਦ ਚ ਉਹਨਾਂ ਵੱਲੋਂ ਡਬਲ ਕਰ ਦਿੱਤੀ, 86,000 ਰੁਪਏ ਕਰਤਾ। ਕਿਵੇਂ ਦੇਖਦੇ ਹੋ ਇਹਨੂੰ?
ਇਸ ਤਰ੍ਹਾਂ ਜੀ, ਇਹ ਕੋਈ ਜਦੋਂ ਆਪਾਂ ਪਹਿਲਾਂ ਬਣਾਇਆ, ਜਿਹੜਾ ਬੰਦੇ ਨੇ ਸੈਲਫ ਅਸੈਸਮੈਂਟ ਬਣਾਉਣੀ ਹੁੰਦੀ ਹੈ, ਉਹਦੇ ਵਿੱਚ ਆਪਾਂ ਆਪ ਹੀ ਉੱਪਰ ਥੱਲੇ ਕਰ ਲੈਂਦੇ ਕੰਮ। ਜਦੋਂ ਜਾ ਕੇ ਸਰਵੇ ਹੁੰਦਾ, ਉਦੋਂ ਜਿਹੜਾ ਗਲਤ ਪਾਇਆ ਜਾਂਦਾ, ਉਹਦਾ ਫਿਰ ਜੋ ਵੀ ਹੈਗਾ ਦੇਣਾ ਹੀ ਪੈਂਦਾ। ਇਹਦੇ 'ਚ ਕੋਈ ਜਿਹੜੀ ਐਸੋਸੀਏਸ਼ਨ ਹੈ ਜਾਂ ਆਪਾਂ ਕਾਰਪੋਰੇਸ਼ਨ ਹੈ, ਪੂਰਾ ਫੇਅਰ ਕੰਮ ਕਰਦੀ ਹੈ। ਕੋਈ ਇਹਦੇ 'ਚ ਐ ਨਹੀਂ ਕਿ ਹਾਂ ਵੀ ਗਲਤ ਕੰਮ ਕਰੇ ਕਿਸੇ ਨਾਲ।
ਪਾਰਦਰਸ਼ੀ ਕੰਮ ਹੋ ਰਿਹਾ ਸਰ।
ਬਿਲਕੁਲ ਪਾਰਦਰਸ਼ੀ ਕੰਮ ਹੋ ਰਿਹਾ ਜੀ, ਆਨਲਾਈਨ ਸਾਰਾ ਸਿਸਟਮ ਹੈ, ਬਹੁਤ ਵਧੀਆ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬਹੁਤ ਵਧੀਆ ਸਿਸਟਮ।
ਧੰਨਵਾਦ।
ਪਾਰਦਰਸ਼ੀ।
ਐਸੋਸੀਏਸ਼ਨ ਦੇ ਕਰਜ਼ਾ ਦਰਜਾ ਅਹੁਦੇਦਾਰ ਕੁਲਦੀਪ ਪੰਨੂ ਤੇ ਮੇਰੇ ਨਾਲ ਆਏ ਸਾਰੇ ਕੌਂਸਲਰ ਸਾਹਿਬਾਨ, ਵਾਰਡ ਇੰਚਾਰਜ ਸਾਹਿਬਾਨ ਤੇ ਸਾਹਮਣੇ ਮੀਡੀਆ ਤੋਂ ਆਏ ਕਰਮਚਾਰੀ, ਜਿੰਨੇ ਵੀ ਸਾਰੇ ਦੋਸਤ ਆਏ ਨੇ ਤੇ ਸਾਹਮਣੇ ਬੈਠੀ ਸੰਗਤ ਜਿਹੜੀ ਇਸ ਕੰਮ ਤੋਂ ਆਈ ਹੈ, ਤੇ ਕਾਰਪੋਰੇਸ਼ਨ ਦੇ ਅਧਿਕਾਰੀ ਸਾਰਿਆਂ ਨੂੰ ਗੁਰੂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਦੀ ਕਿਰਪਾ ਸਦਕਾ ਹਲਕੇ ਵਿੱਚ ਵਿਕਾਸ ਦੇ ਕੰਮਾਂ ਦੇ ਨਾਲ ਨਾਲ ਇਹ ਜਿਹੜੇ ਨਿੱਜੀ ਕੰਮ ਹੁੰਦੇ ਨੇ, ਜਿਹੜੇ ਫੈਕਟਰੀਆਂ ਦੇ ਲਾਇਸੈਂਸ ਰੀਨਿਊ ਕਰਨੇ ਆ ਜਾਂ ਕਿਸੇ ਪ੍ਰਕਾਰ ਦਾ ਕੋਈ ਕੈਂਪ ਲਾਉਣਾ, ਇਹੋ ਜਿਹੇ ਜਿਹੜੇ ਨੇ ਉਪਰਾਲੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਨਾਲ ਮਾਨ ਸਾਹਿਬ ਦੇ ਆਸ਼ੀਰਵਾਦ ਸਦਕਾ ਹੁੰਦੇ ਰਹਿੰਦੇ ਨੇ। ਅੱਜ ਯੂਨਾਈਟਿਡ ਸਾਈਕਲ ਦੇ ਜਿਹੜੀ ਹੈ ਦੇਖ ਰੇਖ ਹੇਠ, ਸਾਡੇ ਕੌਂਸਲਰ ਸਾਹਿਬਾਨਾਂ ਦੀ ਦੇਖ ਰੇਖ ਹੇਠ ਅੱਜ ਇਹ ਕੈਂਪ ਲਾਇਆ ਗਿਆ ਤਾਂ ਕਿ ਕਿਸੇ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਇਹਦੇ ਨਾਲ ਜਿੱਥੇ ਤੁਹਾਡਾ ਕੀਮਤੀ ਸਮਾਂ ਬਚਦਾ, ਉੱਥੇ ਕਿਤੇ ਨਾ ਕਿਤੇ ਕਰਪਸ਼ਨ ਨੂੰ ਵੀ ਨੱਥ ਪੈਂਦੀ ਹੈ। ਉਹਦੇ ਲਈ ਮੈਂ ਸਾਰੇ ਅਧਿਕਾਰੀਆਂ ਦਾ, ਆਪਣੇ ਸਾਰੇ ਹੀ ਵਲੰਟੀਅਰ ਸਾਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਮੈਂ ਬੇਨਤੀ ਕਰੂੰਗਾ ਅਧਿਕਾਰੀਆਂ ਨੂੰ ਵੀ ਜਿੰਨੇ ਵੀ ਬੰਦੇ।
ਜੀ ਬਾਈ ਜੀ, ਅੱਜ United Cycle ਪਹੁੰਚੇ ਹੋ, ਸਾਲ ਦੇ ਆਖਰੀ ਦਿਨ ਦੇ ਵਿੱਚ ਕੀ ਇੱਥੇ ਕਰ ਰਹੇ ਆ?
United Cycle ਵਾਲੇ ਬਹੁਤ ਵਧੀਆ ਐਫਰਟ ਕਰ ਰਹੇ ਆ, ਕੈਂਪ ਲਗਾ ਕੇ ਆਪਣੇ ਮੈਂਬਰਾਂ ਨੂੰ ਜਿਹੜਾ ਹੈ ਉੱਥੇ ਸਹੂਲਤ ਦੇ ਰਹੇ ਆ, ਲਾਇਸੈਂਸ ਬਣਵਾ ਰਹੇ ਆ ਔਰ ਸਾਨੂੰ ਉਹਦਾ ਬੜੇ ਗੇੜੇ ਵੱਜ ਜਾਂਦੇ, ਇੱਥੇ ਸਾਰਾ ਕੁਝ ਵਧੀਆ ਤਰੀਕੇ ਨਾਲ ਨਿਬੜ ਜਾਂਦਾ।
ਕਿਸ ਦਾ ਟੈਕਸ ਭਰਨ ਆਏ ਹੋ?
ਇਹ ਫੈਕਟਰੀ ਦਾ ਲਾਇਸੈਂਸ ਹੈ, ਉਹਦੀ ਫੀਸ ਭਰਨਾ ਹੈ।
ਹੋ ਰਿਹਾ ਇੱਥੇ ਕੰਮ ਹੋ ਰਿਹਾ?
ਹਾਂਜੀ, ਹੋ ਰਿਹਾ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਲੋਕਾਂ ਤੱਕ ਆਵਾਜ਼ ਪਹੁੰਚਦੀ ਹੈ?
ਜ਼ਰੂਰ ਆ ਕੇ ਆਪਣੇ ਕੈਂਪ ਦਾ ਲਾਹਾ ਲਓ, ਆਪਣੇ ਆਪਣੇ ਲਾਇਸੈਂਸ ਰੀਨਿਊ ਕਰਾ ਕੇ ਆਪਣੀ ਪੈਨਲਟੀ ਤੋਂ ਬਚੋ।
ਕੌਣ ਬੈਠੇ ਨੇ ਇੱਥੇ? ਆਮ ਆਦਮੀ ਪਾਰਟੀ ਦੇ ਕਿਹੜੇ ਅਧਿਕਾਰੀ ਬੈਠੇ ਨੇ?
ਆਮ ਆਦਮੀ ਦੇ ਸੋਹਣ ਸਿੰਘ ਗੋਗਾ ਜੀ ਬੈਠੇ ਨੇ ਇੱਥੇ ਮੌਜੂਦ ਨੇ, ਮੈਂਬਰਾਂ ਦਾ ਕੰਮ ਕਰਾ ਰਹੇ ਆ ਸਾਰਿਆਂ ਦੇ। ਬਾਕੀ United Cycle ਵਾਲੇ ਅਹੁਦੇਦਾਰ ਬੈਠੇ, ਉਹ ਆਪਣਾ ਕੰਮ ਕਰਾ ਰਹੇ।
ਵਿਸ਼ਵਾਸ ਹੀ ਕੰਮ ਹੋ ਰਿਹਾ ਤੁਹਾਡਾ?
ਬਿਲਕੁਲ ਹੋ ਰਿਹਾ ਜੀ, ਸਹੀ ਕੰਮ।
ਧੰਨਵਾਦ ਕਰਨਾ ਚਾਹੁੰਦੇ ਸਰਕਾਰ ਦਾ?
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
ਠੀਕ। ਹਾਂਜੀ, ਸਿੱਧੂ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਦਾ ਜਿਹੜਾ ਕੈਂਪ ਲਗਾਇਆ ਗਿਆ ਇੱਥੇ?
ਅੱਜ ਦੇ ਦਿਨ ਅੱਜ ਜਿਹੜਾ ਕੈਂਪ ਲਾਇਆ ਗਿਆ, ਉਹ ਜਿੰਨੇ ਮੇਰੇ ਫੈਕਟਰੀ ਵਾਲੇ ਧਾਰਕ ਵੀਰ ਨੇ, ਉਹਨਾਂ ਦੇ ਲਾਇਸੈਂਸ ਰੀਨਿਊ ਲਾਉਣ ਦਾ ਕੈਂਪ ਹੈ। ਇਹ ਮੇਰਾ ਖਿਆਲ ਹੈ ਵੀ ਚੌਥਾ ਪੰਜਵਾਂ ਕੈਂਪ ਹੈ। ਪਹਿਲਾਂ ਵੱਖ-ਵੱਖ ਵਾਰਡਾਂ ਵਿੱਚ ਲਾਇਆ ਸੀ, ਅੱਜ ਇਹ ਮੈਗਾ ਕੈਂਪ ਲਾਇਆ ਜਿਹਦੇ ਵਿੱਚ ਸਮੁੱਚੀ ਆਤਮਨਗਰ ਹਲਕੇ ਦੇ ਉਹ ਮੇਰੇ ਫੈਕਟਰੀ ਧਾਰਕ ਵੀਰ ਜਿਨ੍ਹਾਂ ਨੂੰ ਲਾਇਸੈਂਸ ਲਈ ਖੱਜਲ ਖੁਆਰ ਹੋਣਾ ਪੈਂਦਾ, ਕਿਤੇ ਨਾ ਕਿਤੇ ਉਹਨਾਂ ਨੂੰ ਕਰਪਸ਼ਨ ਦਾ ਵੀ ਸਾਹਮਣਾ ਕਰਨਾ ਪੈਂਦਾ। ਅਜਿਹੀਆਂ ਮੁਸ਼ਕਲਾਂ ਨੂੰ ਦੂਰ ਕਰਨ ਲਈ ਇੱਕ ਸਾਰੇ ਅਧਿਕਾਰੀਆਂ ਵੱਲੋਂ United Cycle ਦੇ ਮੈਨੂਫੈਕਚਰ ਐਸੋਸੀਏਸ਼ਨ ਦੇ ਇਸ ਹਾਲ ਦੇ ਵਿੱਚ ਅੱਜ ਜਿਹੜਾ ਕੈਂਪ ਆਯੋਜਿਤ ਕਰਿਆ, ਜਿੱਥੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਐਸੋਸੀਏਸ਼ਨ ਦਾ, ਉੱਥੇ ਅਧਿਕਾਰੀਆਂ ਦਾ, ਮੇਰੇ ਨਾਲ ਸਾਰੇ ਕੌਂਸਲਰ ਸਾਹਿਬਾਨਾਂ ਦਾ, ਸਾਰੇ ਵਲੰਟੀਅਰਾਂ ਦਾ ਧੰਨਵਾਦ ਕਰਦਾ। ਵਿਸ਼ੇਸ਼ ਰੂਪ ਵਿੱਚ ਮੀਡੀਆ ਦਾ ਵੀ ਧੰਨਵਾਦ ਕਰਦਾ ਜਿਹੜੇ ਸਮੇਂ-ਸਮੇਂ ਵਿੱਚ ਅਜਿਹੇ ਕੈਂਪਾਂ ਦੀ ਕਵਰੇਜ ਕਰਕੇ ਲੋਕਾਂ ਤੱਕ ਜਿਹੜੀ ਇਹ ਆਵਾਜ਼ ਪਹੁੰਚਾਉਂਦੇ ਨੇ। ਪੁੱਛਣ ਜੋ ਕੋਈ।